ਰਾਡ (ਕਹਾਣੀ) ਸਰਘੀ। TV channel 'ਤੇ ਆਉਂਦੀਆਂ ਵੰਨ-ਸੁਵੰਨੀਆਂ ਖ਼ਬਰਾਂ ਮੈਨੂੰ ਪਰੇਸ਼ਾਨ ਕਰ ਜਾਂਦੀਆਂ ਹਨ। ਕੁਝ ਵਿਸਰ ਜਾਂਦੀਆਂ ਹਨ ਤੇ ਕੁਝ ਦਿਲ 'ਤੇ ਇਸ ਤਰ੍ਹਾਂ ਸੱਟ ਮਾਰਦੀਆਂ ਹਨ ਕਿ ਮੈਂ ਰੋਣ-ਹਾਕੀ ਹੋ ਜਾਂਦੀ ਹਾਂ। ਅਜੇ ਮਹੀਨਾ ਪਹਿਲਾਂ ਵਾਪਰੀ ਘਟਨਾ ਨੇ ਮੇਰਾ ਤਰਾਹ ਕੱਢ ਦਿੱਤਾ ਸੀ ਤੇ ਆਹ ਜਿਹੜੀ ਕੱਲ੍ਹ ਦੀ ਵਾਰਦਾਤ ਹੈ, ਇਹਨੇ ਤਾਂ ਮੈਨੂੰ ਸਿਰ ਤੋਂ ਪੈਰਾਂ ਤੱਕ ਹਿਲਾ ਛੱਡਿਆ ਸੀ। ਹੁਣ ਇਹ ਦੋਵੇਂ ਖ਼ਬਰਾਂ ਰਲ-ਗੱਡ ਹੋਈਆਂ ਮੇਰਾ ਪਿੱਛਾ ਕਰਦੀਆਂ ਹਨ। ਕਦੇ ਪਹਿਲੀ ਖ਼ਬਰ ਸਿਰ ਕੱਢ ਖਲੋਂਦੀ ਹੈ ਅਤੇ ਕਦੇ ਦੂਜੀ ਖ਼ਬਰ। ਪਹਿਲੀ ਖ਼ਬਰ। ਪਹਿਲੀ ਖ਼ਬਰ ਮਿਸਟਰ ਅਤੇ ਮਿਸਿਜ਼ ਆਨੰਦ ਦੇ ਘਰ ਦੀ ਹੈ, ਜਿਸ ਦੀ 13 ਵਰ੍ਹਿਆਂ ਦੀ ਮੁਟਿਆਰ ਧੀ ਅਤੇ ਨੌਕਰ ਦੀ ਲਾਸ਼ ਘਰ ਵਿੱਚੋਂ ਬਰਾਮਦ ਹੋਈ। ਫਿਰ ਹਰੇਕ ਚੈਨਲ ਵਾਲੇ ਉਸ ਖ਼ਬਰ ਦਾ ਖੁਰਾ-ਖੋਜ ਲੱਭਣ ਤੁਰ ਪੈਂਦੇ ਹਨ। ਇਸ ਘਟਨਾ ਨਾਲ ਸੰਬੰਧਤ ਨਿੱਕੇ ਤੋਂ ਨਿੱਕਾ ਵੇਰਵਾ TV 'ਤੇ ਦਿਖਾਇਆ ਜਾਣ ਲੱਗਦਾ ਹੈ। ਖ਼ਬਰ ਸੁਣ ਕੇ ਮੈਂ ਸਹਿਜ ਨਹੀਂ ਰਹਿੰਦੀ। ਸਾਹਮਣੇ ਬੈਠੀ ਧੀ ਵੱਲ ਵੇਖ ਹੋਰ ਡਰ ਜਾਂਦੀ ਹਾਂ। ਉਹ ਵੀ 13 ਸਾਲਾਂ ਦੀ ਹੈ। ਮੈਂ ਆਪਣੀ ਧੀ ਨੂੰ ਗਹੁ ਨਾਲ ਵੇਖਦੀ ਹਾਂ। ਉਸ ਦੇ ਮਾਸੂਮ ਨਕਸ਼ ਜਵਾਨੀ ਦੀ ਭਾ ਮਾਰਨ ਲੱਗਦੇ ਨੇ। ਮੈਂ ਤ੍ਰਭਕ ਜਾਂਦੀ ਹਾਂ। ਮੇਰੇ ਨੇੜੇ ਬੈਠੇ ਮੇਰੇ ਪਤੀ ਵੀ ਇਹ ਖ਼ਬਰ ਸੁਣ ਰਹੇ ਨੇ। ਹੋ ਸਕਦਾ ਉਹਨਾਂ ਦੇ ਮਨ ਵਿੱਚ ਵੀ ਕੋਈ ਖ਼ੌਫ਼ ਆਇਆ ਹੋਵੇ। ਪਰ ਉਹ ਮੇਰੇ ਨਾਲ ਕੋਈ ਗੱਲ ਸਾਂਝੀ ਨਹੀਂ ਕਰਦੇ। ਆਪਣੇ ਕਮਰੇ ਵਿੱਚ ਜਾਣ ਲੱਗਿਆਂ ਬੇਮਤਲਬਾ ਹੀ ਕੁੜੀ ਨੂੰ ਝਿੜਕ ਗਏ ਅਤੇ ਮੈਨੂੰ ਆ ਕੇ ਕਹਿਣ ਲੱਗੇ, "ਤੂੰ ਨੌਕਰੀ ਛੱਡ ਦੇ।" ਉਹ ਤਾਂ ਉਸ ਤੋਂ ਬਾਅਦ ਨਾਰਮਲ ਹੋ ਗਏ, ਪਰ ਮੇਰੇ ਮਨੋਂ ਉਹ ਗੱਲ ਜਾਂਦੀ ਨਹੀਂ। ਬਥੇਰਾ ਸੋਚਦੀ ਹਾਂ, ਜੋ ਉੱਥੇ ਹੋਇਆ, ਉਹ ਮੇਰੇ ਘਰ ਨਹੀਂ ਹੋ ਸਕਦਾ। ਪਰ ਫਿਰ ਵੀ ਪਤਾ ਨਹੀਂ ਕਿਵੇਂ ਮੈਂ ਆਪਣੀ ਧੀ ਉੱਤੇ ਸ਼ਰੂਤੀ ਦਾ ਚਿਹਰਾ ਮੜ੍ਹ ਦਿੱਤਾ ਅਤੇ ਉਹ ਨੌਕਰ ਮੈਨੂੰ ਆਪਣੇ ਨੌਕਰ ਵਰਗਾ ਲੱਗੀ ਜਾਵੇ। ਜਦੋਂ ਵੀ ਘਰੋਂ ਬਾਹਰ ਹੁੰਦੀ ਹਾਂ ਤਾਂ ਮੈਨੂੰ ਲੱਗਦਾ ਜਿਵੇਂ ਮੇਰੇ ਘਰ ਵੀ ਉਹੋ ਜਿਹੀ ਵਾਰਦਾਤ ਹੋ ਰਹੀ ਹੈ। ਨਿੱਤ ਸੋਚਦੀ ਹਾਂ, ਉਸ ਖ਼ਬਰ ਬਾਰੇ ਮੈਂ ਕੁਝ ਨਹੀਂ ਪੜ੍ਹਨਾ-ਸੁਣਨਾ, ਪਰ ਫਿਰ ਵੀ ਅਖ਼ਬਾਰ 'ਚ ਜਦ ਕੋਈ ਖ਼ਬਰ ਉਸ ਘਟਨਾ ਬਾਰੇ ਹੁੰਦੀ ਹੈ ਤਾਂ ਮੇਰੇ ਕੋਲੋਂ ਪੜ੍ਹੇ ਬਿਨਾਂ ਨਹੀਂ ਰਹਿ ਹੁੰਦਾ। ਕਾਲਜ ਵਿੱਚ ਮਨੋਵਿਗਿਆਨ ਪੜ੍ਹਾਉਂਦੀ ਮੇਰੀ ਸਹੇਲੀ ਨੂੰ ਮੈਂ ਆਪਣੀ ਸਮੱਸਿਆ ਬਾਰੇ ਦੱਸਦੀ ਹਾਂ। ਉਹ ਮੈਨੂੰ ਰਿਲੈਕਸ ਕਰਨ ਦੀ ਕੋਸ਼ਿਸ਼ ਕਰਦੀ ਹੈ। ਜੋ ਵੀ ਮੇਰੇ ਅੰਦਰ ਚੱਲ ਰਿਹਾ ਹੈ, ਉਸ ਦੀਆਂ ਗੱਲਾਂ ਨਾਲ ਸ਼ਾਂਤ ਹੁੰਦਾ ਹੈ। ਪਰ ਫਿਰ ਘਰ ਵੱਲ ਜਾਂਦਿਆਂ ਉਸ ਘਟਨਾ ਨਾਲ ਸੰਬੰਧਤ ਵੰਨ-ਸੁਵੰਨੀਆਂ ਖ਼ਬਰਾਂ ਮੈਨੂੰ ਆਪਣੇ ਘਰ ਵਾਪਰ ਰਹੀਆਂ ਲੱਗਦੀਆਂ ਨੇ। ਅਜੀਬ ਤਰ੍ਹਾਂ ਦੀ ਖਲਬਲੀ ਮੱਚ ਜਾਂਦੀ ਹੈ। ਚੱਤੋ-ਪਹਿਰ ਮਨ ਉਦਾਸ ਰਹਿੰਦਾ ਹੈ। ਪਾਠ ਕਰਦੀ ਹਾਂ, ਪਰ ਪਾਠ ਕਰਨ ਵੇਲੇ ਵੀ ਘਟੀਆ ਵਿਚਾਰ ਆਉਣੋਂ ਨਹੀਂ ਹਟਦੇ। ਹੱਥ ਵਿੱਚ ਫੜਿਆ ਗੁਟਕਾ ਸਾਹਿਬ ਹੱਥੋਂ ਛੁੱਟ ਜਾਂਦਾ ਹੈ। ਮੈਂ ਰੋਣ-ਹਾਕੀ ਹੋ ਜਾਂਦੀ ਹਾਂ। ਕਾਲਜ ਵਿੱਚ ਤੁਰੀ ਫਿਰਦੀ ਵੀ ਮੈਂ ਆਪਣੇ ਘਰ ਦੀ ਪਰਿਕਰਮਾ ਕਰ ਰਹੀ ਹੁੰਦੀ ਹਾਂ। ਉਹ ਘਰ ਜਿੱਥੇ ਨੌਕਰ ਵੀ ਹੈ ਅਤੇ ਮੇਰੀ ਬੇਟੀ ਵੀ। ਸ਼ਾਇਦ ਇਸੇ ਕਰਕੇ ਇੱਕ ਦਿਨ ਮੈਂ ਟਾਈਮ ਤੋਂ ਪਹਿਲਾਂ ਹੀ ਘਰ ਆਈ, ਜਿਵੇਂ ਆਪਣੇ ਹੀ ਘਰ ਰੇਡ ਮਾਰਨੀ ਹੋਵੇ। ਘਰ ਦਾ ਦਰਵਾਜ਼ਾ 10-12 ਮਿੰਟ ਨਹੀਂ ਖੁੱਲ੍ਹਦਾ ਤਾਂ ਮੇਰੇ ਸਾਹਮਣੇ ਦਿਨ ਦਿਹਾੜੇ ਉਸ ਖ਼ਬਰ ਦੇ ਸੀਨ ਨੱਚਣ ਲੱਗ ਜਾਂਦੇ ਹਨ। ਬੈਲ ਦੀ ਆਵਾਜ਼ ਸੁਣ ਮੇਰੇ ਘਰੋਂ ਤਾਂ ਬਾਹਰ ਕੋਈ ਨਹੀਂ ਸੀ ਨਿਕਲਿਆ, ਪਰ ਮੇਰੇ ਰੌਲੇ-ਰੱਪੇ ਨੇ ਸਾਰੀ ਗਲੀ ਇਕੱਠੀ ਕਰ ਲਈ ਸੀ।
ਰੋਈ ਜਾਵਾਂ। ਭੀੜ 'ਚੋਂ ਹੀ ਕੋਈ ਆਵਾਜ਼ ਆਉਂਦੀ ਹੈ, "ਕੀ ਹੋਇਆ?" ਮੇਰੇ ਮੂੰਹੋਂ ਬੱਸ ਇਹੀ ਨਿਕਲਦਾ ਹੈ, "ਮੇਰੀ ਧੀ ਕਿੱਥੇ?" ਭੀੜ ਦੇ ਕਈ ਚਿਹਰੇ ਉਦਾਸ ਸੀ ਤੇ ਕਈ ਮੁਸਕਣੀਆਂ ਵਿੱਚ ਹੱਸ ਰਹੇ ਸੀ, ਪਰ ਫਿਰ ਵੀ ਲੱਗਦਾ ਹੈ ਉਸ ਭੀੜ ਵਿੱਚ ਮੇਰਾ ਦਰਦ ਸਮਝਣ ਵਾਲਾ ਕੋਈ ਨਹੀਂ ਸੀ ਤੇ ਉਸ ਭੀੜ ਵਿੱਚੋਂ ਹੀ ਕਿਸੇ ਦੀ ਆਵਾਜ਼ ਮੇਰੇ ਕੰਨਾਂ ਨਾਲ ਖਹਿ ਜਾਂਦੀ ਹੈ, "ਜਿਹੜੀਆਂ ਮਾਵਾਂ ਸਾਰਾ-ਸਾਰਾ ਦਿਨ ਘਰੋਂ ਬਾਹਰ ਰਹਿਣ, ਉਹਨਾਂ ਨਾਲ ਇਹੀ ਕੁਝ ਹੁੰਦਾ।" 10-15 ਮਿੰਟਾਂ ਦੀ ਕਾਵਾਂ-ਰੌਲੀ ਨੇ ਲੋਕਾਂ ਨੂੰ ਮੇਰੀ ਧੀ ਬਾਰੇ ਗੱਲਾਂ ਬਣਾਉਣ ਦੀ ਖੁੱਲ੍ਹ ਦੇ ਦਿੱਤੀ ਸੀ। ਹੜਬੜਾਹਟ ਵਿੱਚ ਹੀ ਨੌਕਰ ਦੇ ਮੋਬਾਈਲ 'ਤੇ ਫ਼ੋਨ ਕਰਦੀ ਹਾਂ। ਬੈੱਲ ਜਾ ਰਹੀ ਹੈ, ਪਰ ਨੌਕਰ ਫ਼ੋਨ ਨਹੀਂ ਚੁੱਕ ਰਿਹਾ। ਮੈਂ ਹੋਰ ਡਰ ਜਾਂਦੀ ਹਾਂ ਤੇ ਫਿਰ 5 ਮਿੰਟਾਂ ਬਾਅਦ ਹੀ ਮੇਰੀ ਧੀ ਅਤੇ ਨੌਕਰ ਆਉਂਦੇ ਦਿਸੇ। ਭੀੜ ਵੱਲ ਵੇਖ ਨੌਕਰ ਡਰ ਜਾਂਦਾ ਹੈ। "ਕੀ ਹੋਇਆ ਬੀਬੀ ਜੀ, ਘਰ ਮੇਂ ਸਭ ਠੀਕ ਹੈ?" ਜੀਅ 'ਚ ਆਇਆ ਇਹਨੂੰ ਆਖਾਂ, "ਨਹੀਂ, ਸਭ ਠੀਕ ਨਹੀਂ ਹੈ," ਪਰ ਕਹਿ ਨਹੀਂ ਹੋਇਆ। ਅਣਮੰਨੇ ਜਿਹੇ ਮਨ ਨਾਲ ਬੱਸ ਇੰਨਾ ਹੀ ਪੁੱਛਦੀ ਹਾਂ, "ਕਿੱਥੇ ਗਈ ਸੀ?" "ਬੀਬੀ ਜੀ, ਆਪ ਭੂਲ ਗਈ? ਹਰ ਸ਼ਨੀਵਾਰ ਕੋ ਬਿਟੀਆ ਬਾਹਰ ਕਾ ਖਾਣਾ ਖਾਤੀ ਹੈ, ਇਸੇ ਬਾਹਰ ਸੇ ਖਾਣਾ ਖਿਲਾ ਕਰ ਲਾਇਆ ਹੂੰ।" ਹੁਣ ਮੇਰੇ ਘਰ ਦੇ ਬਾਹਰ ਕੋਈ ਭੀੜ ਨਹੀਂ। ਘਰ ਦਾ ਦਰਵਾਜ਼ਾ ਖੋਲ੍ਹ ਅੰਦਰ ਜਾਂਦੀ ਹਾਂ ਤਾਂ ਹਰ ਬੈੱਡ ਦੀ ਚਾਦਰ ਨੂੰ ਗਹੁ ਨਾਲ ਵੇਖਦੀ ਹਾਂ। ਆਪਣੇ ਮਨ ਵਿੱਚ ਆਉਂਦੇ ਵਿਚਾਰਾਂ 'ਤੇ ਸ਼ਰਮਸਾਰ ਹੋ ਜਾਂਦੀ ਹਾਂ। ਨੌਕਰ ਦੀ ਆਵਾਜ਼ ਆਉਂਦੀ ਹੈ, "ਮੈਂ ਕਹਿ ਰਹਾ ਥਾ ਨਾ ਬੀਬੀ ਜੀ, ਘਰ ਮੇਂ ਸਭ ਠੀਕ-ਠਾਕ ਹੈ। ਆਪਕੋ ਤੋ ਪਤਾ ਨਹੀਂ ਕਿਆ ਹੋ ਜਾਤਾ ਹੈ ਕਭੀ-ਕਭੀ।" ਆਪਣੀ ਬੇਟੀ ਨੂੰ ਗਲੇ ਲਾਉਂਦੀ ਹਾਂ, ਸ਼ਾਂਤ ਹੋ ਜਾਂਦੀ ਹਾਂ ਤੇ ਫਿਰ ਬੇਮੁਹਾਰੇ ਅੱਥਰੂ ਮੇਰੀਆਂ ਅੱਖਾਂ ਵਿੱਚੋਂ ਕਿਰਨ ਲੱਗ ਜਾਂਦੇ ਨੇ। ਨੌਕਰ ਸਭ ਕੁਝ ਦੇਖ ਰਿਹਾ ਹੈ। "ਕਿਆ ਹੁਆ ਬੀਬੀ ਜੀ? ਮੇਰੇ ਹੋਤੇ ਕੋਈ ਟੈਨਸ਼ਨ ਨਹੀਂ।" ਉਹ ਬੋਲੀ ਜਾ ਰਿਹਾ ਸੀ। ਮੇਰੇ ਕੋਲੋਂ ਕੋਈ ਜਵਾਬ ਨਹੀਂ ਦੇ ਹੁੰਦਾ ਅਤੇ ਮੇਰੇ ਦੋਵੇਂ ਹੱਥ ਆਪ-ਮੁਹਾਰੇ ਉਹਦੇ ਸਾਹਮਣੇ ਜੁੜ ਜਾਂਦੇ ਨੇ। ਉਹ ਮੇਰੇ ਸਿਰ 'ਤੇ ਹੱਥ ਰੱਖ ਰਸੋਈ ਵਿੱਚ ਕੰਮ ਕਰਨ ਚਲਾ ਜਾਂਦਾ ਹੈ। ਉਹਨੂੰ ਕੀ ਦੱਸਾਂ, ਉਹਦੇ ਕਰਕੇ ਈ ਤਾਂ ਟੈਨਸ਼ਨ ਹੈ। ਮਨ ਵਿੱਚ ਬਹੁਤ ਵਾਰ ਆਉਂਦਾ ਹੈ ਇਹਨੂੰ ਘਰੋਂ ਕੱਢ ਦੇਵਾਂ, ਫਿਰ ਤਾਂ ਸ਼ਾਂਤ ਹੋਵਾਂਗੀ। ਮੈਨੂੰ ਆਪਣੇ ਆਪ 'ਤੇ ਵੀ ਖਿਝ ਆਉਂਦੀ ਹੈ। ਮੇਰੇ ਡਿਸਟਰਬ ਰਹਿਣ 'ਤੇ ਸਾਰਾ ਘਰ ਡਿਸਟਰਬ ਹੋ ਜਾਂਦਾ। ਬੇਮਤਲਬਾ ਹੀ ਨੌਕਰ ਨੂੰ ਝਿੜਕਦੀ ਰਹਿੰਦੀ ਹਾਂ। ਨਵਜੋਤ ਦੀ ਦੱਸੀ ਦਵਾਈ ਲੈ ਰਹੀ ਹਾਂ। ਡੀਪ ਬਰੀਥਿੰਗ ਵੀ ਕਰਦੀ ਹਾਂ। ਆਪਣੇ ਨੌਕਰ ਬਾਰੇ ਚੰਗਾ ਸੋਚਣ ਦੀ ਕੋਸ਼ਿਸ਼ ਕਰਦੀ ਹਾਂ। ਕੋਈ ਵੀ ਅਜਿਹੀ ਗੱਲ ਸਾਹਮਣੇ ਨਹੀਂ ਆਉਂਦੀ ਜਦ ਉਸ ਕਿਸੇ ਵੀ ਔਰਤ ਵੱਲ ਲਲਚਾਈਆਂ ਨਜ਼ਰਾਂ ਨਾਲ ਵੇਖਿਆ ਹੋਵੇ। ਪਰ ਉਦੋਂ ਗੱਲ ਹੋਰ ਸੀ। ਉਦੋਂ ਇਹਦੀ ਬੀਵੀ ਜਾਂਦੀ ਜਾਗਦੀ ਸੀ। ਹੁਣ ਬੀਵੀ ਮਰ-ਖਪ ਗਈ ਹੈ ਤੇ ਇਹ ਸਾਡੇ ਘਰ ਦਾ ਹੀ ਹੋ ਕੇ ਰਹਿ ਗਿਆ। ਪਿੱਛੇ ਮੁੜ ਕੇ ਵੇਖਦੀ ਹਾਂ ਤਾਂ ਸਭ ਕੁਝ ਚੇਤੇ ਆਉਂਦਾ ਹੈ। ਇਸ ਨੌਕਰ ਦਾ ਸਾਡੇ ਘਰ ਨਾਲ ਨਾਤਾ 12 ਵਰ੍ਹਿਆਂ ਦਾ ਹੈ। ਮੇਰੀ ਬੇਟੀ ਸਾਲ ਕੁ ਦੀ ਸੀ ਜਦੋਂ ਇਹ ਦੋਵੇਂ ਜੀਅ ਸਾਡੇ ਘਰ ਆਏ ਸੀ। ਇਹ ਦੋਵੇਂ ਕਦੇ ਓਪਰੇ ਨਹੀਂ ਸੀ ਲੱਗੇ ਤੇ ਨਾ ਹੀ ਇਹਨਾਂ ਨੂੰ ਨੌਕਰਾਂ ਵਾਂਗੂੰ ਜਾਣਿਆ ਸੀ। ਪਰ ਹੁਣ ਮੈਂ ਜਦ ਨੌਕਰ ਨੂੰ ਵੇਖਦੀ ਹਾਂ ਤਾਂ ਚੰਡੀ ਚੜ੍ਹ ਜਾਂਦੀ ਆ। ਕਈ ਵਾਰ ਸੋਚੂੰ ਇਹ ਇੰਜ ਨਹੀਂ ਕਰ ਸਕਦਾ। ਮੇਰੀ ਧੀ ਦਾ ਖ਼ਿਆਲ ਮੇਰੇ ਤੋਂ ਵੀ ਵੱਧ ਰੱਖਦਾ।
ਪਰ ਫੇਰ ਉਸ ਕੇਸ ਨਾਲ ਆਈ ਵੰਨ-ਸੁਵੰਨੀ ਖ਼ਬਰ ਮੈਨੂੰ ਕੰਬਾ ਕੇ ਰੱਖ ਦਿੰਦੀ ਹੈ। ਪਰੇਸ਼ਾਨ ਜਿਹੀ ਮੈਂ, ਉਦਾਸ ਜਿਹੀ ਮੈਂ ਆਪਣੀ ਸਹੇਲੀ ਨਵਜੋਤ ਨੂੰ ਸਭ ਕੁਝ ਦੱਸਦੀ ਹਾਂ। ਉਹ ਮੈਨੂੰ ਆਪਣੇ ਕੌਂਸਲਿੰਗ ਸੈਂਟਰ 'ਤੇ ਬੁਲਾਉਂਦੀ ਹੈ। ਮੇਰੀ ਕੇਸ ਹਿਸਟਰੀ ਤਿਆਰ ਕਰਨ ਲਈ ਮੈਨੂੰ ਪੁੱਛਦੀ ਹੈ, "ਤੈਨੂੰ ਕਦੇ ਅੱਗੇ ਵੀ ਇੰਜ ਹੋਇਆ?" "ਨਹੀਂ।" ਉਹ ਫੇਰ ਪੁੱਛਦੀ ਹੈ, "ਆਪਣੀ ਜਵਾਨੀ, ਬਚਪਨ 'ਚ ਕਦੇ ਇੰਜ ਲੱਗਾ ਜੋ ਕਿਸੇ ਨਾਲ ਹੋਇਆ, ਜੇ ਉਹ ਮੇਰੇ ਨਾਲ ਵਾਪਰ ਜਾਏ?" "ਹਾਂ, ਮੈਨੂੰ ਯਾਦ ਹੈ, ਜਦ ਮੇਰੀ ਸਹੇਲੀ ਦਾ ਬਾਪ ਮਰਿਆ ਤਾਂ ਮੈਨੂੰ ਲੱਗੀ ਜਾਵੇ, ਜੇ ਮੇਰਾ ਬਾਪ ਮਰ ਜਾਵੇ।" ਹੋਰ ਇਸ ਤਰ੍ਹਾਂ ਦਾ ਕੁਝ। ਉਹ ਫੇਰ ਪੁੱਛਦੀ ਹੈ। ਆਪਣੇ ਦਿਮਾਗ਼ 'ਤੇ ਥੋੜ੍ਹਾ ਹੋਰ ਜ਼ੋਰ ਪਾ ਕੇ ਉਸਨੂੰ ਦੱਸਦੀ ਹਾਂ, ਜਦੋਂ ਕਦੇ ਪਿੰਗਲਵਾੜੇ ਜਾਂਦੀ ਹਾਂ ਤਾਂ ਅੱਖ ਭਰ ਆਉਂਦੀ ਹੈ। ਮੈਨੂੰ ਲੱਗਦਾ ਜੇ ਮੇਰੇ ਬੱਚਿਆਂ ਨਾਲ ਵੀ ਇੰਜ ਹੋ ਜਾਵੇ। ਨਵਜੋਤ, ਤੈਨੂੰ ਤਾਂ ਪਤਾ ਹੈ, ਮੈਂ ਇਸ ਤਰ੍ਹਾਂ ਦੀ ਸ਼ੱਕੀ ਨਹੀਂ ਸੀ। ਇਹ ਸ਼ੱਕ ਨਹੀਂ ਹੈ Deepa, you are suffering from paranoid disorder, but you don't worry, ਇਹ ਸਮੱਸਿਆ ਅਜੇ ਮਾਈਲਡ ਹੈ। ਮੈਂ ਠੀਕ ਹੋ ਜਾਵਾਂਗੀ? ਮੈਂ ਤਰਲੇ ਜਿਹੇ ਨਾਲ ਉਸਨੂੰ ਪੁੱਛਦੀ ਹਾਂ। ਵੇਖ ਦੀਪਾ, ਦੋ ਤਰ੍ਹਾਂ ਦੇ ਲੋਕ ਹੁੰਦੇ ਨੇ। ਇੱਕ ਉਹ ਜੋ ਬਿਮਾਰੀ ਨੂੰ ਆਪਣੇ 'ਤੇ ਹਾਵੀ ਕਰ ਲੈਂਦੇ ਨੇ ਤੇ ਦੂਜੇ ਕੁਝ ਜੋ ਬਿਮਾਰੀ 'ਤੇ ਆਪ ਹਾਵੀ ਹੋ ਜਾਂਦੇ ਨੇ। ਦੂਜੀ ਕਿਸਮ ਦੇ ਲੋਕ ਜਲਦੀ ਬਿਮਾਰੀ ਤੋਂ ਓਵਰਕਮ ਕਰ ਲੈਂਦੇ ਨੇ। ਉਹ ਕਲੀਨਿਕ ਤੋਂ ਆ ਕੇ ਮੈਂ ਦਵਾਈ ਲੈਂਦੀ ਹਾਂ। ਅੱਜ ਕਿੰਨੇ ਹੀ ਦਿਨਾਂ ਬਾਅਦ ਮੈਂ ਰਿਲੈਕਸਡ ਫੀਲ ਕਰ ਰਹੀ ਹਾਂ ਤੇ ਕਿੰਨੇ ਹੀ ਦਿਨਾਂ ਬਾਅਦ ਮੈਂ ਰੱਜ ਕੇ ਸੁੱਤੀ ਹਾਂ। ਪਰ ਜਦ ਅੱਖ ਖੁੱਲ੍ਹਦੀ ਹੈ ਤਾਂ ਘਰ ਵਿੱਚ ਤੁਰਿਆ ਫਿਰਦਾ ਨੌਕਰ ਮੈਨੂੰ ਇੰਜ ਲੱਗਦਾ ਜਿਵੇਂ ਮੇਰੀ ਜਵਾਨ ਹੋ ਰਹੀ ਧੀ ਨੂੰ ਅੱਖਾਂ ਹੀ ਅੱਖਾਂ ਵਿੱਚ ਮਾਪ ਰਿਹਾ ਹੋਵੇ। ਆਪਣੇ ਧਿਆਨ ਨੂੰ ਹੋਰ ਥਾਂ ਪਾਉਣ ਲਈ ਨੈੱਟ ਖੋਲ੍ਹਦੀ ਹਾਂ। ਉਂਜ ਮੈਂ ਬਹੁਤ ਦਿਨਾਂ ਤੋਂ ਉਸ ਘਟਨਾ ਨਾਲ ਰਿਲੇਟਡ ਕੋਈ ਖ਼ਬਰ ਨਹੀਂ ਸੁਣੀ। ਮਨ 'ਤੇ ਜ਼ਾਬਤਾ ਰੱਖਣ ਦੀ ਕੋਸ਼ਿਸ਼ ਕਰਦੀ ਹਾਂ ਕਿ ਅੱਜ ਮੈਂ ਉਸ ਘਟਨਾ ਬਾਰੇ ਕੁਝ ਨਹੀਂ ਵੇਖਣਾ। ਪਰ ਫਿਰ ਵੀ ਪਤਾ ਨਹੀਂ ਕਿਵੇਂ ਨੈੱਟ 'ਤੇ ਸ਼ਰੂਤੀ ਮਰਡਰ ਕੇਸ ਕਲਿੱਕ ਹੋ ਗਿਆ। ਉਸ ਘਟਨਾ ਦਾ ਨਿੱਕਾ-ਨਿੱਕਾ ਵੇਰਵਾ ਅੱਖਾਂ ਅੱਗੇ ਵਿਛ ਜਾਂਦਾ ਹੈ। ਅਜੀਬ ਹਾਲਤ ਸੀ ਮੇਰੀ, ਜਿਹੜੀਆਂ ਗੱਲਾਂ ਦੁੱਖ ਦਿੰਦੀਆਂ, ਉਹਨਾਂ ਦਾ ਹੀ ਖੁਰਾ-ਖੋਜ ਲੱਭਣ ਤੁਰ ਪੈਂਦੀ ਹਾਂ। ਇੱਕ ਵੇਰਵਾ ਪੜ੍ਹ ਕੇ ਮੈਂ ਫਿਰ ਹਾਲੋਂ-ਬੇਹਾਲ ਹੋ ਜਾਂਦੀ ਹਾਂ। ਸੋਚਦੀ ਹਾਂ, ਜੇ ਮੇਰੇ ਨੌਕਰ ਨੇ ਵੀ ਮੇਰੀ ਧੀ ਦੀ ਪੌਰਨ ਵੀਡੀਓ ਬਣਾ ਦਿੱਤੀ ਹੋਊ ਤਾਂ ਮੈਂ ਕੀ ਕਰੂੰਗੀ? ਮੈਂ ਲੈਪਟਾਪ ਨੂੰ ਵਗਾਹ ਮਾਰਦੀ ਹਾਂ। ਕਾਲੀ ਹੋਈ ਡਿਸਪਲੇ ਵਿੱਚੋਂ ਵੀ ਮੈਨੂੰ ਸੀਨ ਦਿਸਣੋਂ ਨਹੀਂ ਹਟਦੇ। ਹੜਬੜਾਹਟ ਜਿਹੀ ਵਿੱਚ ਮੈਂ ਆਪਣੀ ਧੀ ਨੂੰ ਵਾਜਾਂ ਮਾਰਨ ਲੱਗ ਜਾਂਦੀ ਹਾਂ। "ਮੰਮਾ, ਕੀ ਹੋਇਆ?" ਮੇਰੇ ਮੂੰਹੋਂ ਕੁਝ ਨਹੀਂ ਨਿਕਲਦਾ ਤੇ ਝੱਲਿਆਂ ਵਾਂਗ ਉਹਦੇ ਦੁਆਲੇ ਬਾਹਾਂ ਵਲ ਲੈਂਦੀ ਹਾਂ। "ਪਲੀਜ਼ ਲੀਵ ਮੀ, ਮੇਰਾ ਸਾਹ ਘੁੱਟ ਰਿਹਾ ਮੰਮਾ।" ਮੇਰੇ ਕੋਲੋਂ ਉਹ ਜ਼ਬਰਦਸਤੀ ਛੁੱਟ ਜਾਂਦੀ ਹੈ। ਮੇਰੇ ਅੱਥਰੂ ਵਹਿ ਜਾਂਦੇ ਨੇ। ਮੇਰੀ ਰੋਜ਼ ਮੇਰੇ ਕੋਲ ਬੈਠ ਜਾਂਦੀ ਹੈ। ਮੈਂ ਉਹਦੇ ਮੋਢੇ 'ਤੇ ਸਿਰ ਰੱਖ ਦਿੰਦੀ ਹਾਂ। "ਮੰਮਾ, ਕੀ ਹੋ ਜਾਂਦਾ ਹੈ ਤੁਹਾਨੂੰ?" "ਪਤਾ ਨਹੀਂ ਰੋਜ਼, ਮੈਨੂੰ ਕੀ ਹੋ ਜਾਂਦਾ ਹੈ।" ਰੋਜ਼, ਤੈਨੂੰ ਪਤਾ, ਜਦੋਂ ਤੂੰ ਛੋਟੀ ਸੀ, ਪਾਪਾ ਨਾਲ ਲੁਕਣ-ਮੀਟੀ ਖੇਡਦੀ ਹੁੰਦੀ ਸੀ। ਮੈਂ ਤੈਨੂੰ ਬਚਾਉਣ ਲਈ ਆਪਣੀ ਬੁੱਕਲ ਵਿੱਚ ਲੁਕਾ ਲੈਂਦੀ ਸੀ। ਹੁਣ ਵੀ ਮੇਰਾ ਦਿਲ ਕਰਦਾ, ਤੈਨੂੰ ਮੈਂ ਕਿਤੇ ਲੁਕਾ ਲਵਾਂ। ਇਹ ਕੀ ਗੱਲ ਹੋਈ ਮੰਮਾ, ਤੁਸੀਂ ਮੈਨੂੰ ਲੁਕਾ ਨਹੀਂ ਸਕਦੇ। I am big now.
ਉਹਨੂੰ ਕੀ ਦੱਸਾਂ, ਦਿਨੋਂ-ਦਿਨ ਉਹਦਾ ਵੱਡਾ ਹੋਣਾ ਮੈਨੂੰ ਕਿਹੜੇ ਚੱਕਰਾਂ ਵਿੱਚ ਪਾ ਰਿਹਾ। ਕਈ ਵਾਰ ਸੋਚਦੀ ਹਾਂ, ਸਾਡੇ ਵੇਲੇ ਏਡੇ ਕੰਪਲੈਕਸਡ ਨਹੀਂ ਸੀ ਹੁੰਦੇ। ਸਾਨੂੰ ਹਮੇਸ਼ਾ ਘਰ ਦੇ ਬਾਹਰੋਂ ਹੀ ਡਰ ਸੀ, ਘਰ ਦੇ ਅੰਦਰ ਤਾਂ ਨਹੀਂ। ਪਰ ਅੱਜ-ਕੱਲ੍ਹ ਤਾਂ ਲੈਪਟਾਪ 'ਤੇ ਜੋ ਮਰਜ਼ੀ ਗੰਦ-ਮੰਦ ਵੇਖੀ ਜਾਣ ਨਿਆਣੇ। ਫਿਰ ਨੌਕਰ ਦਿਸਦਾ ਹੈ ਤਾਂ ਮੈਨੂੰ ਲੱਗਦਾ ਹੈ, ਇਹਦੇ ਕਰਕੇ ਹੀ ਸਭ ਕੁਝ ਗਲਤ-ਮਲਤ ਹੋ ਰਿਹਾ। ਤੇ ਫਿਰ ਇੱਕ ਦਿਨ ਮੈਂ ਉਸ ਨੌਕਰ ਨੂੰ ਘਰੋਂ ਕੱਢ ਦਿੱਤਾ ਸੀ, ਜਿਹੜਾ 12 ਸਾਲਾਂ ਤੋਂ ਮੇਰੇ ਘਰ ਨੂੰ ਆਪਣਾ ਹੀ ਘਰ ਸਮਝ ਰਿਹਾ ਸੀ। ਮੈਂ ਇਸ ਸਾਂਝ ਨੂੰ ਇੱਕ ਝਟਕੇ ਨਾਲ ਹੀ ਪਰਾਇਆ ਕਰ ਦਿੱਤਾ ਸੀ। ਉਹਦੇ ਤੋਂ ਅੱਖਾਂ ਤਾਂ ਮੈਂ ਕਦੋਂ ਦੀਆਂ ਫੇਰ ਲਈਆਂ ਸੀ, ਪਰ ਫਿਰ ਵੀ ਉਹਦਾ ਮੇਰੇ ਘਰੋਂ ਜਾਣ ਨੂੰ ਜੀਅ ਨਹੀਂ ਸੀ ਕਰਦਾ। ਇੱਕ ਦਿਨ ਉਸ ਮੈਨੂੰ ਤਰਲੇ ਨਾਲ ਕਿਹਾ ਸੀ, "ਬੀਬੀ ਜੀ, ਆਪ ਤੋ ਐਸੀ ਕਭੀ ਨਾ ਥੀ। ਮੇਰੀ ਗ਼ਲਤੀ ਕਿਆ ਹੈ, ਯੇ ਤੋ ਬਤਾਓ?" "ਤੂੰ ਮੈਨੂੰ ਕੁਝ ਨਾ ਪੁੱਛ, ਪਰ ਮੈਨੂੰ ਚੰਗਾ ਨਹੀਂ ਲੱਗਦਾ ਕਿ ਤੂੰ ਹੁਣ ਇਸ ਘਰ ਵਿੱਚ ਰਹੇਂ।" ਜਿਸ ਦਿਨ ਉਸ ਘਰ ਛੱਡਿਆ, ਉਹਦੀਆਂ ਅੱਖਾਂ ਪੀਲੀਆਂ ਸੀ। ਮਨ ਵਿੱਚ ਆਈ, ਉਹਨੂੰ ਆਖਾਂ ਡਾਕਟਰ ਤੋਂ ਚੈੱਕਅਪ ਕਰਵਾ ਲਈਂ, ਪਰ ਮੈਂ ਤਾਂ ਪੱਥਰ ਬਣ ਗਈ ਸੀ, ਮੈਥੋਂ ਕੁਝ ਨਾ ਕਹਿ ਹੋਇਆ। ਜਾਣ ਵੇਲੇ ਬੱਸ ਉਸ ਓਨਾ ਹੀ ਕਿਹਾ ਸੀ, "ਮੈਂ ਜਾ ਰਹਾ ਹੂੰ ਬੀਬੀ ਜੀ।" "ਚੰਗਾ, ਤੂੰ ਚਲੇ ਜਾ, ਮੁੜ ਕਦੇ ਨਾ ਆਈਂ।" "ਬੀਬੀ ਜੀ, ਮੈਂ ਆਨੇ ਕੇ ਲਿਏ ਨਹੀਂ ਜਾ ਰਹਾ।" ਇਸ ਤੋਂ ਬਾਅਦ ਉਹ ਚੁੱਪ ਹੋ ਗਿਆ। ਉਹਦੀਆਂ ਪੀਲੀਆਂ ਅੱਖਾਂ ਵਿੱਚ ਅੱਥਰੂ ਸੀ। ਉਹ ਹੱਥ ਮੈਨੂੰ ਸਿਰ 'ਤੇ ਪਿਆਰ ਦੇਣ ਲਈ ਉੱਪਰ ਉੱਠਿਆ, ਪਰ ਫਿਰ ਆਪਣੇ ਆਪ ਉਸ ਹੱਥ ਪਿਛਾਂਹ ਕਰ ਲਿਆ। ਕੰਬਦੇ ਹੱਥਾਂ ਨਾਲ ਉਸ ਸਤਿ ਸ੍ਰੀ ਅਕਾਲ ਬੁਲਾਈ, ਫਿਰ ਉਹ ਇੱਕਦਮ ਕਮਰੇ ਵਿੱਚੋਂ ਬਾਹਰ ਹੋ ਗਿਆ। ਮੇਰਾ ਘਰਵਾਲਾ ਉਹਨੂੰ ਕਾਰ ਵਿੱਚ ਬਿਠਾ ਕੇ ਕਿਤੇ ਛੱਡ ਆਇਆ ਸੀ। ਉਹਦੇ ਜਾਣ ਤੋਂ ਬਾਅਦ ਮੈਂ ਬਹੁਤ ਰੋਈ ਸੀ। ਉਸ ਦਿਨ ਸਾਡੇ ਘਰ ਕੁਝ ਰਿੱਝਿਆ-ਪੱਕਿਆ ਨਾ। ਮੇਰੀ ਬੇਟੀ ਗੁੰਮਸੁੰਮ ਰਹਿਣ ਲੱਗ ਪਈ, ਪਰ ਫਿਰ ਵੀ ਮੈਨੂੰ ਸਕੂਨ ਮਿਲ ਗਿਆ ਸੀ। ਮੇਰੇ ਘਰ ਤੋਂ ਦੂਰ ਜਾ ਕੇ ਉਹ ਬਹੁਤੇ ਦਿਨ ਜੀਅ ਨਾ ਸਕਿਆ। ਉਹਦੇ ਮਰਨ ਦੀ ਖ਼ਬਰ ਮੇਰਾ ਘਰਵਾਲਾ ਹੀ ਲੈ ਕੇ ਆਇਆ ਸੀ। ਉਸਦਾ ਸੰਸਕਾਰ ਅਸੀਂ ਆਪਣੇ ਹੱਥੀਂ ਕੀਤਾ। ਉਹਦੇ ਅੰਤਿਮ ਦਰਸ਼ਨ ਕਰਦੀ ਹਾਂ ਤਾਂ ਆਵਾਜ਼ ਆਉਂਦੀ ਹੈ, "ਮੈਂ ਆਨੇ ਕੇ ਲਿਏ ਨਹੀਂ ਜਾ ਰਹਾ।" ਉਹਦੇ ਮਰਨ ਦੀਆਂ ਰਸਮਾਂ ਮੈਂ ਆਪਣੇ ਧਰਮ ਮੁਤਾਬਕ ਨਿਭਾਈਆਂ। ਪਤਾ ਨਹੀਂ ਇਹ ਰਸਮਾਂ ਉਸਦੀ ਸ਼ਾਂਤੀ ਲਈ ਸੀ ਜਾਂ ਮੇਰੀ ਆਪਣੀ ਸ਼ਾਂਤੀ ਲਈ। ਗੁਰਦੁਆਰੇ ਦੇ ਗ੍ਰੰਥੀ ਨੇ ਅੰਤਿਮ ਅਰਦਾਸ ਕਰਦਿਆਂ ਕਿਹਾ ਸੀ, ਇਸ ਨੂੰ ਆਵਾਗਮਨ ਦੇ ਚੱਕਰ ਤੋਂ ਬਚਾਉਣਾ, ਇਸ ਦੀ ਰੂਹ ਨੂੰ ਭਟਕਣਾ ਤੋਂ ਬਚਾਉਣਾ, ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖ਼ਸ਼ਣਾ, ਹੇ ਵਾਹਿਗੁਰੂ। ਮੈਂ ਸੋਚ ਰਹੀ ਸੀ, ਜੇ ਰੂਹਾਂ ਦੀ ਕੋਈ ਭਟਕਣਾ ਹੁੰਦੀ ਹੋਊ ਤਾਂ ਉਹਦੀ ਰੂਹ ਤਾਂ ਅਜੇ ਵੀ ਮੇਰੇ ਘਰ ਦਾ ਕੋਈ ਖੂੰਜਾ ਮੱਲ ਕੇ ਬੈਠੀ ਹੋਣੀ। ਫਿਰ ਸੋਚਦੀ ਹਾਂ, ਰੂਹ ਦਾ ਕੀ ਏ, ਪੁਆੜੇ ਤਾਂ ਸਭ ਸਰੀਰਾਂ ਦੇ ਨੇ। ਨੌਕਰ ਮਰ ਚੁੱਕਾ ਸੀ, ਪਰ ਅਜੇ ਵੀ ਆਨੀ-ਬਹਾਨੀ ਚੇਤੇ ਆਉਂਦਾ ਹੈ। ਟੀਵੀ 'ਤੇ ਗਾਣਾ ਚੱਲ ਰਿਹਾ ਹੈ, ਬਾਬਲ ਪਿਆਰੇ, ਰੋਏ ਪਾਇਲ ਕੀ ਛਮ-ਛਮ, ਨਿਸ ਦਿਨ ਤੁਝੇ ਪੁਕਾਰੇ ਮਨ।
ਗੀਤ ਸੁਣਦਿਆਂ ਹੀ ਮੇਰੇ ਕਈ ਦਿਨਾਂ ਦੇ ਡੱਕੇ ਅੱਥਰੂ ਬੇਮੁਹਾਰੇ ਵਹਿ ਤੁਰੇ। ਇਹ ਗੀਤ ਸੁਣ ਪਹਿਲਾਂ ਮੈਨੂੰ ਮਰਿਆ ਬਾਪ ਚੇਤੇ ਆਉਂਦਾ ਸੀ, ਪਰ ਅੱਜ ਪਤਾ ਨਹੀਂ ਕਿਉਂ ਨੌਕਰ ਯਾਦ ਆ ਗਿਆ। ਉਹਦੇ ਮਰਨ ਦੀ ਖ਼ਬਰ ਸੁਣ ਮੇਰੀ ਧੀ ਉਦਾਸ ਰਹਿੰਦੀ ਹੈ। ਇੱਕ ਦਿਨ ਮੇਰੇ ਕੋਲ ਬੈਠੀ ਅਚਾਨਕ ਮੈਨੂੰ ਕਹਿਣ ਲੱਗੀ, "ਮਮਾ, ਤੁਹਾਨੂੰ ਪਤਾ, ਨੌਕਰ ਅੰਕਲ ਦੀ ਤੁਹਾਡੇ ਕਰਕੇ ਡੈੱਥ ਹੋਈ ਹੈ।" ਉਹਦੀ ਗੱਲ ਸੁਣ ਇੱਕ ਪਲ ਲਈ ਮੈਂ ਤ੍ਰਭਕ ਜਾਂਦੀ ਹਾਂ, ਪਰ ਦੂਜੇ ਹੀ ਪਲ ਸੋਚਦੀ ਹਾਂ, ਚੰਗਾ ਹੋਇਆ, ਆਪਣੇ ਆਪ ਮਰ ਖਪ ਗਿਆ। ਮੇਰੇ 'ਤੇ ਕਤਲ ਦਾ ਇਲਜ਼ਾਮ ਨਹੀਂ ਆ ਸਕਦਾ, ਮਿਸਟਰ ਅਤੇ ਮਿਸਿਜ਼ ਆਨੰਦ ਵਾਂਗ। ਦੂਜੀ ਖ਼ਬਰ। ਦਿਨ ਬੀਤ ਗਏ। ਹੁਣ ਮੈਂ ਸਹਿਜ ਹਾਂ। ਜ਼ਿੰਦਗੀ ਸਹਿਜ ਹੋ ਰਹੀ ਹੈ। ਘਰ ਵਿੱਚ ਸ਼ਾਂਤੀ ਹੈ। ਮੈਂ ਜੋ ਸ਼ਾਂਤ ਹੋ ਗਈ। ਮਨ ਦਾ ਗਰਦ-ਗੁਬਾਰ ਨਿਕਲ ਚੁੱਕਾ ਸੀ। ਯੋਗਾ, ਡੀਪ ਬਰੀਥਿੰਗ, ਮੈਡੀਟੇਸ਼ਨ ਕਰਦੀ ਹਾਂ, ਪਰ ਫਿਰ ਵੀ ਨਵਜੋਤ ਦੇ ਕੌਂਸਲਿੰਗ ਸੈਂਟਰ ਜਾਣਾ ਨਹੀਂ ਭੁੱਲਦੀ। ਉਹਨੂੰ ਮੇਰੀ ਫ਼ਿਕਰ ਸੀ। ਆਨੀ-ਬਹਾਨੀ ਨੌਕਰ ਦੀਆਂ ਗੱਲਾਂ ਛੇੜਦੀ ਹੈ। ਮੈਨੂੰ ਲੱਗਦਾ ਹੈ ਜਿਵੇਂ ਮੇਰੇ 'ਤੇ ਕੋਈ ਤਜਰਬੇ ਕਰ ਰਹੀ ਹੋਵੇ। ਮੈਂ ਹੱਸਦੀ ਕਹਿੰਦੀ ਹਾਂ, ਹੁਣ ਮੈਂ ਆਨੰਦ ਦੀ ਅਵਸਥਾ ਵਿੱਚ ਹਾਂ। ਇੱਥੇ ਨਾ ਕੋਈ ਖੁਸ਼ੀ ਹੈ ਅਤੇ ਨਾ ਹੀ ਕੋਈ ਗਮੀ। ਇੱਥੇ ਕੋਈ ਭੈਅ ਨਹੀਂ। ਮੈਂ ਤਾਂ ਚਾਹੁੰਦੀ ਹਾਂ ਤੂੰ ਹਮੇਸ਼ਾ ਇੰਜ ਹੀ ਸਹਿਜਤਾ ਵਿੱਚ ਰਹੇਂ। ਮੈਂ ਮੋੜਵਾਂ ਜਵਾਬ ਦਿੱਤਾ। What do you mean? Am I not well? Navjot ਨੇ ਕੋਈ ਜਵਾਬ ਨਹੀਂ ਦਿੱਤਾ, ਸਿਰਫ਼ ਮੁਸਕਰਾਉਂਦੀ ਹੈ। ਪਰ ਫਿਰ ਇੱਕ ਦਿਨ ਨਿਰਭੈ ਦੀ ਖ਼ਬਰ ਨੇ ਮੇਰਾ ਭੈਅ ਵਧਾ ਦਿੱਤਾ ਸੀ। ਉਫ਼, ਇੰਨਾ ਭਿਆਨਕ! ਇੰਜ ਵੀ ਹੋ ਸਕਦਾ ਹੈ? ਬੰਦਾ ਇੰਨਾ ਵਹਿਸ਼ੀ ਤੇ ਜੰਗਲੀ ਵੀ ਹੋ ਸਕਦਾ ਹੈ? ਮੇਰੇ ਮਨ ਵਿੱਚ ਪਤਾ ਨਹੀਂ ਕੀ-ਕੀ ਆ ਰਿਹਾ ਸੀ। ਨਿਰਭੈ ਨਾਲ ਹੋਏ ਰੇਪ ਵਿੱਚ ਰੌਡ ਦੀ ਵੀ ਹਿੱਸੇਦਾਰੀ ਸੀ। ਨਿਰਭੈ ਨੂੰ ਉਸ ਰੌਡ ਨੇ ਮਾਰ ਦਿੱਤਾ ਸੀ। ਉਹ ਮੇਰੀ ਕੁਝ ਨਹੀਂ ਸੀ, ਪਰ ਉਹਦੀ ਪੀੜ ਮੇਰਾ ਹਿੱਸਾ ਬਣ ਗਈ ਸੀ। ਮੇਰੀਆਂ ਲੱਤਾਂ ਵਿੱਚ ਸਾਹ ਸੱਤ ਨਾ ਰਿਹਾ। ਮੈਨੂੰ ਲੱਗਦਾ ਉਸ ਰਾਡ ਨੇ ਮੈਨੂੰ ਹਰ ਥਾਂ ਤੋਂ ਵਿੰਨ੍ਹ ਦਿੱਤਾ ਹੋਵੇ। ਮੈਂ ਰੋਣ-ਹਾਕੀ ਹੋਈ ਨਵਜੋਤ ਦੇ ਕਲੀਨਿਕ ਪਹੁੰਚ ਜਾਂਦੀ ਹਾਂ। ਉਹ ਮੇਰੇ ਚਿਹਰੇ ਤੋਂ ਉਦਾਸੀ ਦੇ ਨਕਸ਼ ਪਹਿਚਾਣਦੀ ਪੁੱਛਦੀ ਹੈ, "Are you fine?" No dear, ਮੈਂ ਬਹੁਤ ਡਰੀ ਹੋਈ ਹਾਂ, ਦਿੱਲੀ ਵਾਲੇ ਰੇਪ ਕੇਸ ਤੋਂ। ਯਾਰ, ਓ ਮਾਈ ਗੌਡ, ਬੰਦਾ ਇੰਨਾ ਜੰਗਲੀ ਵੀ ਹੋ ਸਕਦਾ ਹੈ? ਓ ਯਾਰ, if man is a social animal, ਤਦ ਉਹਦਾ ਜੰਗਲੀਪੁਣਾ ਵੀ ਤਾਂ ਕਦੇ-ਕਦਾਈਂ ਬਾਹਰ ਆਉਣਾ ਹੀ ਹੈ। ਮੈਂ ਉਹਦੀ ਗੱਲ ਦਾ ਜਵਾਬ ਨਹੀਂ ਦਿੰਦੀ। ਨਾਰਮਲ ਹੋ ਦੀਪਾ, ਇੰਨਾ ਵੱਡਾ ਦੇਸ਼, ਇੱਥੇ ਇੰਜ ਦਾ ਨਿੱਕਾ-ਮੋਟਾ ਕੁਝ ਵਾਪਰਦਾ ਹੀ ਰਹਿਣਾ ਏ। ਪਰ ਨਵਜੋਤ, ਇੱਕ ਜਿਉਂਦੀ-ਜਾਗਦੀ ਕੁੜੀ ਨੂੰ ਰਾਡ ਨਾਲ ਵਿੰਨ੍ਹ ਦਿੱਤਾ ਏ ਤੇ ਤੂੰ ਇਸ ਨੂੰ ਨਿੱਕਾ-ਮੋਟਾ ਹਾਦਸਾ ਦੱਸਦੀ ਏਂ। ਵੇਖ ਦੀਪਾ, ਕਰੋੜਾਂ ਜਨਤਾ ਦੇ ਗ਼ਮਾਂ ਨੂੰ ਆਪਣੇ 'ਤੇ ਕਿਵੇਂ ਝੱਲ ਲਵਾਂਗੇ? ਮੈਂ ਕੁਝ ਨਹੀਂ ਬੋਲਦੀ। ਚੁੱਪਚਾਪ ਨਵਜੋਤ ਦੇ ਘਰੋਂ ਤੁਰ ਪੈਂਦੀ ਹਾਂ। ਮੇਰੀ ਸਹਿਜਤਾ ਭੰਗ ਹੋ ਗਈ। ਮੈਨੂੰ ਲੱਗਾ ਫਿਰ ਉਹੀ ਚੱਕਰ ਸ਼ੁਰੂ ਹੋ ਗਿਆ। ਨਵਜੋਤ ਵੀ ਕਹਿ ਰਹੀ ਸੀ, ਤੇਰਾ ਆਬਜੈਕਟ ਬਦਲਿਆ ਹੈ, ਸਮੱਸਿਆ ਤਾਂ ਅਜੇ ਵੀ ਉੱਥੇ ਦੀ ਉੱਥੇ ਹੀ ਹੈ। ਕਾਲਜ ਜਾਂਦੀ ਹਾਂ ਤਾਂ ਉੱਖੜੀ-ਉੱਖੜੀ ਜਿਹੀ। ਉੱਥੇ ਵੀ ਦੋ-ਚਾਰ ਕੁਲੀਗ ਖੜ੍ਹੇ ਹੁੰਦੇ ਨੇ। ਮੈਨੂੰ ਲੱਗਦਾ ਰਾਡ ਚੁੱਕਣ ਦੀ ਤਿਆਰੀ ਵਿੱਚ ਹੋਣ।
ਰਾਊਂਡ ਡਿਊਟੀ ਦੇਣ ਲੱਗਿਆਂ ਵੀ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੇਰੇ ਨਾਲ ਕੋਈ ਔਰਤ ਹੀ ਹੋਵੇ। ਜੇ ਕਿਤੇ ਇਕੱਲੀ ਤੁਰੀ ਜਾਵਾਂ ਤਾਂ ਐਵੇਂ ਮੁੜ-ਮੁੜ ਕੇ ਪਿੱਛੇ ਵੇਖਦੀ ਰਹਿੰਦੀ ਹਾਂ। ਮੈਨੂੰ ਕੀ ਹੋ ਗਿਆ? ਮੈਂ ਇੰਜ ਦੀ ਨਹੀਂ ਸੀ। ਚੰਗਾ ਲਿਟਰੇਚਰ ਪੜ੍ਹਨ ਦੀ ਕੋਸ਼ਿਸ਼ ਕਰਦੀ ਹਾਂ। ਚਾਹੁੰਦੀ ਹਾਂ ਮੇਰੇ ਮਨ ਵਿੱਚ ਸਭ ਲਈ ਚੰਗੇ ਵਿਚਾਰ ਆਉਣ, ਪਰ ਇਸ ਖ਼ਬਰ ਨੇ ਮੇਰੇ ਅੰਦਰ ਨੈਗੇਟਿਵਿਟੀ ਭਰ ਦਿੱਤੀ ਹੈ ਤੇ ਮੇਰੇ ਕੋਲੋਂ ਚੰਗਾ ਨਹੀਂ ਸੋਚਿਆ ਜਾਂਦਾ। ਕਾਲਜ ਦਾ ਸਾਰਾ ਸਟਾਫ਼ ਬੱਸ ਅੱਡੇ ਉਤਰ ਜਾਂਦਾ ਹੈ। ਆਖ਼ਰੀ ਸਟਾਪੇਜ ਮੇਰਾ ਹੁੰਦਾ ਹੈ ਤੇ ਇਸ 2 ਕਿਲੋਮੀਟਰ ਦੀ ਵਾਟ ਵਿੱਚ ਪਤਾ ਨਹੀਂ ਮੈਂ ਕੀ-ਕੀ ਸੋਚ ਲੈਂਦੀ ਹਾਂ। ਬੱਸ ਦੇ ਕੋਨੇ ਵਿੱਚ ਪਈ ਹਾਕੀ ਅਤੇ ਰਾਡ ਦਿਸਦੀ ਹੈ। ਮੈਨੂੰ ਪਰੇਸ਼ਾਨੀ ਹੋ ਜਾਂਦੀ ਹੈ। ਮੈਨੂੰ ਲੱਗਾ ਉਹ ਰਾਡ ਮੇਰੇ ਵੱਲ ਵਧ ਰਹੀ ਹੈ। ਮੇਰੀ ਚੀਕ ਨਿਕਲ ਜਾਂਦੀ ਹੈ। ਡਰਾਈਵਰ ਹੱਕਾ-ਬੱਕਾ ਹੋਇਆ ਮੇਰੇ ਵੱਲ ਵੇਖਦਾ ਹੈ। ਮੈਂ ਬੱਸ ਰੁਕਣ ਦਾ ਇਸ਼ਾਰਾ ਕਰਦੀ ਹਾਂ। ਮੈਡਮ, ਤੁਸੀਂ ਤਾਂ ਅਗਲੇ ਮੋੜ 'ਤੇ ਉਤਰਨਾ ਹੈ। ਮੈਨੂੰ ਪਤਾ ਮੈਂ ਕਿੱਥੇ ਉਤਰਨਾ ਹੈ। ਖਿਝੀ ਜਿਹੀ ਮੈਂ ਬੋਲਦੀ ਬੱਸ ਵਿੱਚੋਂ ਉਤਰ ਜਾਂਦੀ ਹਾਂ। ਦਸੰਬਰ ਮਹੀਨੇ ਵਿੱਚ ਮੇਰੇ ਪਸੀਨੇ ਛੁੱਟ ਗਏ। ਘਰ ਆਉਂਦੀ ਹਾਂ ਤਾਂ ਘਰ ਵਾਲਾ ਇਕੱਲਾ ਹੁੰਦਾ ਹੈ। ਮੈਂ ਬਗੈਰ ਕੋਈ ਗੱਲ ਕੀਤੀ ਬੈੱਡਰੂਮ ਵਿੱਚ ਚਲੇ ਜਾਂਦੀ ਹਾਂ। ਬੈੱਡ 'ਤੇ ਲੰਮੀ ਪਈ ਮੈਂ ਐਵੇਂ ਹੀ ਛੱਤ ਨੂੰ ਘੂਰੀ ਜਾਂਦੀ ਹਾਂ। ਬਾਹਰ ਵਾਲਾ ਗੇਟ ਬੰਦ ਹੋ ਜਾਂਦਾ ਹੈ। ਮੈਨੂੰ ਗੇਟ ਬੰਦ ਹੋਣ ਦੇ ਅਰਥ ਪਤਾ ਹਨ। ਮੈਨੂੰ ਆਪਣੇ ਹੀ ਘਰ ਵਿੱਚ ਆਪਣੇ ਹੀ ਪਤੀ ਤੋਂ ਖ਼ੌਫ਼ ਆਉਂਦਾ ਹੈ। ਥੋੜ੍ਹੀ ਸਹਿਜ ਹੋਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਹੋਇਆ ਨਹੀਂ ਜਾਂਦਾ। ਮੈਂ ਉੱਠ ਕੇ ਬੈਠ ਜਾਂਦੀ ਹਾਂ। Please leave me alone. ਆਪ ਮੁਹਾਰੇ ਮੇਰੇ ਕੋਲੋਂ ਕਹਿ ਹੋ ਜਾਂਦਾ ਹੈ। ਤੈਨੂੰ ਕੀ ਹੋ ਗਿਆ? ਮੈਂ ਜਦ ਵੀ ਤੇਰੇ ਕੋਲ ਆਉਂਦਾ ਹਾਂ ਤਾਂ ਤੂੰ ਇੰਜ ਬਿਹੇਵ ਕਰਦੀ ਹੈਂ ਜਿਵੇਂ ਮੈਂ ਕੋਈ ਓਪਰਾ ਬੰਦਾ ਹੋਵਾਂ। I am not stable right now. But I am stable. ਵੇਖ, ਮੈਂ ਨਾਰਮਲ ਇਨਸਾਨ ਹਾਂ। ਤੈਨੂੰ ਪਤਾ ਹੈ ਨਾ, ਨਾਰਮਲ ਇਨਸਾਨ ਨੂੰ ਹਰ ਤਰ੍ਹਾਂ ਦੀ ਭੁੱਖ ਲੱਗਦੀ ਹੈ। ਮੈਂ ਗੱਲ ਅਣਸੁਣੀ ਕਰ ਡਰਾਇੰਗ ਰੂਮ ਵਿੱਚ ਬੈਠ ਜਾਂਦੀ ਹਾਂ। ਕਦੇ ਇਹ ਪਲ ਮੇਰੇ ਲਈ ਬਹੁਤ ਖ਼ਾਸ ਹੁੰਦੇ ਸੀ, ਪਰ ਹੁਣ ਸਭ ਕੁਝ ਬੇਮਤਲਬ ਜਿਹਾ ਲੱਗਦਾ ਹੈ। ਜੀਅ ਕਰਦਾ ਹੈ ਸਭ ਕੁਝ ਛੱਡ ਬ੍ਰਹਮਚਾਰੀ ਸ਼ਿਵਰ ਵਿੱਚ ਚਲੇ ਜਾਵਾਂ। ਨਵਜੋਤ ਦੇ ਕੌਂਸਲਿੰਗ ਸੈਂਟਰ ਜਾਂਦੀ ਹਾਂ, ਸ਼ਾਇਦ ਮੇਰੀ ਬੇਚੈਨੀ ਨੂੰ ਚੈਨ ਮਿਲ ਜਾਵੇ। ਅੱਜ ਉਹ ਸਾਈਕੋਲੋਜਿਸਟ ਘੱਟ ਅਤੇ ਮੇਰੀ ਸਹੇਲੀ ਵੱਧ ਲੱਗ ਰਹੀ ਹੈ। ਮੈਂ ਬ੍ਰਹਮਚਾਰੀ ਸ਼ਿਵਰ ਵਿੱਚ ਜਾਣ ਦੀ ਗੱਲ ਕਰਦੀ ਹਾਂ ਤਾਂ ਉਹ ਮੈਨੂੰ ਮੱਤਾਂ ਦੇਣ ਲੱਗਦੀ ਹੈ। ਜੋ ਤੇਰੇ ਚਾਲੇ ਨੇ ਦੀਪਾ, ਤੂੰ ਆਪਣਾ ਘਰ ਖ਼ਰਾਬ ਕਰ ਲੈਣਾ।
ਮੈਂ ਉਹਦੇ ਸਾਹਮਣੇ ਭੁੱਬਾਂ ਮਾਰ-ਮਾਰ ਰੋਂਦੀ ਹਾਂ। ਉਹ ਮੈਨੂੰ ਸੰਭਾਲਦੀ ਹੈ। ਵੇਖ, ਇਹ ਡਰ, ਇਹ ਸ਼ੰਕੇ ਮਨ 'ਚੋਂ ਕੱਢ, ਤੂੰ ਆਪਣੇ ਆਪ ਠੀਕ ਹੋ ਜਾਵੇਂਗੀ। ਮੈਂ ਆਗਿਆਕਾਰੀ ਬੱਚੇ ਵਾਂਗ ਸਿਰ ਹਿਲਾਉਂਦੀ ਹਾਂ। ਨਵਜੋਤ, ਮੈਂ ਬੱਸ ਇੱਕ ਵਾਰੀ ਬ੍ਰਹਮਚਾਰੀ ਸ਼ਿਵਰ ਵਿੱਚ ਜਾਣਾ ਚਾਹੁੰਦੀ ਹਾਂ। ਦੀਪ, ਤੂੰ ਕਿਉਂ ਨਹੀਂ ਸਮਝਦੀ? ਉੱਥੇ ਜਾਏਂਗੀ ਤਾਂ ਤੇਰਾ ਸਭ ਕੁਝ ਤਬਾਹ ਹੋ ਜਾਣਾ। ਮੈਂ ਸਭ ਝੰਜਟਾਂ ਤੋਂ ਮੁਕਤ ਹੋਣਾ ਚਾਹੁੰਦੀ ਹਾਂ ਨਵਜੋਤ। ਜਦ ਤੱਕ ਤੂੰ ਆਪਣੇ ਅੰਦਰ ਜ਼ਮਾਨੇ ਭਰ ਦੀ ਚਿੰਤਾ, ਡਰ ਸਾਂਭ ਕੇ ਬੈਠੀ ਰਹੇਂਗੀ, ਤੂੰ ਮੁਕਤ ਨਹੀਂ ਹੋ ਸਕਦੀ। ਕੀ ਤੇਰਾ ਜੀਅ ਨਹੀਂ ਕਰਦਾ ਤੂੰ ਆਪਣੇ ਬੱਚੇ ਨਾਲ ਟਾਈਮ ਸਪੈਂਡ ਕਰੇਂ?
ਨਹੀਂ। ਕੀ ਤੈਨੂੰ ਆਪਣੇ ਘਰ ਨਾਲ ਕੋਈ ਮੋਹ ਨਹੀਂ? ਬਿਲਕੁਲ ਨਹੀਂ। ਕੀ ਤੈਨੂੰ ਆਪਣੇ ਘਰ ਵਾਲੇ ਦੇ ਹਾਲਾਤ 'ਤੇ ਤਰਸ ਨਹੀਂ ਆਉਂਦਾ? ਮੈਂ ਚੁੱਪ ਰਹਿੰਦੀ ਹਾਂ। ਦੀਪਾ, ਤੈਨੂੰ ਬ੍ਰਹਮਚਾਰੀ ਸ਼ਿਵਰ ਵਿੱਚ ਜਾਣ ਦੀ ਕੀ ਜ਼ਰੂਰਤ ਹੈ? ਤੂੰ ਤਾਂ ਸਭ ਕਾਸੇ ਤੋਂ ਹੁਣ ਤੋਂ ਹੀ ਮੁਕਤ ਹੈ। ਨਵਜੋਤ, ਤੂੰ ਮੇਰੀ ਹਾਲਤ ਸਮਝ। ਮੈਨੂੰ ਸੁਪਨੇ ਅਜੀਬ ਆਉਂਦੇ। ਉਸ ਰਾਤ ਮੈਂ ਸੁੱਤੀ ਪਈ ਸੀ। ਮੈਨੂੰ ਲੱਗਾ ਮੇਰੇ 'ਤੇ ਮਾਸ ਦੇ ਟੁਕੜੇ ਡਿੱਗ ਰਹੇ ਨੇ। ਮੈਂ ਜ਼ੋਰ ਦੀ ਆਵਾਜ਼ ਦੇਣਾ ਚਾਹੁੰਦੀ ਹਾਂ। ਮੇਰੀ ਸੰਘੀ ਦੱਬੀ ਜਾਂਦੀ ਹੈ। ਮੈਨੂੰ ਭਾਰ ਮਹਿਸੂਸ ਹੁੰਦਾ ਹੈ। ਚੀਕ ਵੱਜਦੀ ਹੈ ਤਾਂ ਮੇਰਾ ਘਰ ਵਾਲਾ ਮੇਰੇ ਮੂੰਹ 'ਤੇ ਹੱਥ ਰੱਖ ਦਿੰਦਾ ਹੈ। ਮੇਰੀਆਂ ਤਰੇਲੀਆਂ ਛੁੱਟ ਜਾਂਦੀਆਂ ਨੇ। ਤੈਨੂੰ ਕੀ ਦੱਸਾਂ ਨਵਜੋਤ, ਮੈਨੂੰ ਆਪਣੇ ਘਰ ਵਾਲੇ ਤੋਂ ਘਰ ਵਾਲਾ ਨਹੀਂ ਦਿਸਦਾ, ਰਾਡ ਦਿਸਦੀ ਹੈ। ਉਹ ਰਾਡ ਜਿਸ ਨੇ ਮੇਰਾ ਜੀਣਾ ਹਾਲੋਂ ਬੇਹਾਲ ਕੀਤਾ ਹੋਇਆ ਹੈ। ਨਵਜੋਤ ਮੇਰੀਆਂ ਗੱਲਾਂ ਨੂੰ ਧਿਆਨ ਨਾਲ ਸੁਣ ਰਹੀ ਸੀ। ਉਹ ਸਿਰਫ਼ ਇੰਨਾ ਹੀ ਕਹਿੰਦੀ ਹੈ, ਬ੍ਰਹਮਚਾਰ ਵੀ ਤਾਂ ਜ਼ਿੰਦਗੀ ਤੋਂ ਭੱਜਣਾ ਸਿਖਾਉਂਦਾ ਤੇ ਤੇਰੇ ਵਰਗੇ ਜਿਹੜੇ ਪਹਿਲਾਂ ਹੀ ਭਗੌੜੇ ਹੋਣ ਨੂੰ ਫਿਰਦੇ ਹੋਣ, ਉਹ ਸੁਰਖਰੂ ਹੋ ਜਾਂਦੇ ਦੀਪ। ਮੈਂ ਸਹਿਜ ਹੋ ਕੇ ਵਾਪਸ ਆ ਜਾਵਾਂਗੀ ਨਵਜੋਤ। ਨਵਜੋਤ ਤੇ ਮੇਰਾ ਘਰ ਵਾਲਾ ਮੈਨੂੰ ਸ਼ਿਵਰ ਵਿੱਚ ਛੱਡ ਆਏ ਸੀ। ਮੈਂ ਇੱਕਦਮ ਸ਼ਿਵਰ ਦੇ ਅੰਦਰ ਚਲੀ ਗਈ ਸੀ। ਪਿੱਛੇ ਮੁੜ ਕੇ ਨਹੀਂ ਸੀ ਵੇਖਿਆ। ਸ਼ਿਵਰ ਵਿੱਚ ਚਾਰੇ ਪਾਸੇ ਚਿੱਟ ਕੱਪੜੀਏ ਲੋਕ ਸੀ। ਹਰ ਕੋਈ ਆਪਣੇ ਆਪ ਵਿੱਚ ਵਿਅਸਤ। ਕੀ ਇਹਨਾਂ ਦੇ ਅੱਗੇ ਪਿੱਛੇ ਕੋਈ ਨਹੀਂ? ਕੀ ਇਹ ਸਭ ਕਾਸੇ ਤੋਂ ਮੁਕਤ ਹਨ? ਭਜਨ ਚੱਲ ਰਿਹਾ। ਸਭ ਲੋਕ ਝੂਮ-ਝੂਮ ਕੇ ਆਨੰਦਿਤ ਹੋਣ ਦਾ ਭੁਲੇਖਾ ਪਾ ਰਹੇ ਨੇ। ਮੇਰੀਆਂ ਅੱਖਾਂ ਵਿੱਚੋਂ ਅੱਥਰੂ ਕਿਰ ਰਹੇ ਸਨ। ਇਹ ਖੁਸ਼ੀ ਹੈ ਜਾਂ ਗਮੀ, ਮੈਨੂੰ ਕੋਈ ਪਤਾ ਨਹੀਂ ਲੱਗਦਾ। ਅਗਲੇ ਦਿਨ ਮੈਂ ਆਪਣਾ ਸਮਾਨ ਚੁੱਕੀ ਨਵਜੋਤ ਦੇ ਘਰ ਆ ਗਈ। ਅੱਜ ਮੈਂ ਸਿੱਧਾ ਉਹਦੇ ਕਲੀਨਿਕ ਨਹੀਂ, ਘਰ ਆਈ ਸੀ। ਉਸ ਸ਼ਾਇਦ ਕਲੀਨਿਕ ਤੋਂ ਹੀ ਮੈਨੂੰ ਵੇਖ ਲਿਆ ਸੀ। ਮੇਰੇ ਵੱਲ ਵੇਖ ਮੁਸਕਰਾਉਂਦੀ ਹੋਈ ਮੇਰੇ ਦੁਆਲੇ ਬਾਹਾਂ ਵਲ ਦਿੰਦੀ ਹੈ। ਮੈਨੂੰ ਪਤਾ ਸੀ ਤੂੰ ਜ਼ਰੂਰ ਵਾਪਸ ਆ ਜਾਵੇਂਗੀ ਦੀਪ। ਨਵਜੋਤ, ਮੇਰੇ ਸਭ ਭੁਲੇਖੇ ਦੂਰ ਹੋ ਗਏ। ਤੈਨੂੰ ਪਤਾ, ਉਸ ਸ਼ਿਵਰ ਵਿੱਚ ਵੀ ਰਾਡ ਹੈ। ਮੈਂ ਆਪਣੀ ਅੱਖੀਂ ਵੇਖੀ। ਉਸ ਰਾਤ ਪੰਜ-ਛੇ ਸਾਧਣੀਆਂ ਆਪਸ ਵਿੱਚ। ਮੈਂ ਤੈਨੂੰ ਦੱਸ ਨਹੀਂ ਸਕਦੀ। ਦੀਪ, ਅੱਜ ਮੈਂ ਬਹੁਤ ਖੁਸ਼ ਹਾਂ। ਨਵਜੋਤ, ਮੈਨੂੰ ਪਤਾ ਤੂੰ ਮੇਰੇ ਕਰਕੇ ਖੁਸ਼ ਹੈਂ। ਹੁਣ ਮੈਂ ਤੈਨੂੰ ਨਹੀਂ ਪੁੱਛਾਂਗੀ ਕਿ ਮੈਂ ਠੀਕ ਹੋ ਜਾਵਾਂਗੀ? ਨਵਜੋਤ ਫਿਰ ਮੁਸਕਰਾਉਂਦੀ ਹੈ। ਦੀਪ, ਬ੍ਰਹਮਚਾਰ ਵੀ ਤਾਂ ਜ਼ਿੰਦਗੀ ਦੀ ਸੱਚਾਈ ਤੋਂ ਪਿੱਠ ਮੋੜੀ ਖੜ੍ਹਾ ਹੈ। ਘਰੋਂ ਭੱਜ ਜਾਣਾ ਵੀ ਤਾਂ ਸੱਚਾਈ ਤੋਂ ਅੱਖਾਂ ਫੇਰਨ ਬਰਾਬਰ ਹੈ। ਹਾਂ ਨਵਜੋਤ, ਜੇ ਅੱਖਾਂ ਬੰਦ ਕਰ ਲੈਣ ਨਾਲ ਸਭ ਕੁਝ ਮਿਟ ਜਾਂਦਾ ਹੋਵੇ ਤਾਂ ਜ਼ਿੰਦਗੀ ਜੀਣੀ ਬੜੀ ਸੌਖੀ ਹੋ ਜਾਣੀ ਸੀ। ਦੀਪ, ਹਰ ਕੋਈ ਕਹਿੰਦਾ ਹੈ ਰੇਪ ਬੰਦ ਹੋਣੇ ਚਾਹੀਦੇ ਹਨ, ਪਰ ਕੋਈ ਇਹ ਨਹੀਂ ਸੋਚਦਾ ਰੇਪ ਹੁੰਦੇ ਕਿਉਂ ਆ? ਨਵਜੋਤ, ਦੱਸ ਰੇਪ ਕਿਉਂ ਹੁੰਦੇ ਆ? ਕਿਉਂ ਜੀਂਦੀ ਜਾਗਦੀ ਕੁੜੀ ਨੂੰ ਵਿੰਨ੍ਹ ਦਿੱਤਾ ਜਾਂਦਾ ਹੈ ਰਾਡ ਨਾਲ? ਦੀਪ, ਜਦ ਮਨੁੱਖ ਦੇ ਅੰਦਰੋਂ ਪ੍ਰੇਮ ਮਨਫੀ ਹੋ ਜਾਵੇ ਤਾਂ ਰੇਪ ਹੀ ਹੋਣਗੇ।
ਨਵਜੋਤ, ਤੂੰ ਸੱਚ ਕਹਿ ਰਹੀ ਹੈਂ। ਮੈਨੂੰ ਪਤਾ, ਜਦ ਜ਼ਿੰਦਗੀ 'ਚੋਂ ਪਿਆਰ ਮਨਫ਼ੀ ਹੋ ਜਾਂਦਾ ਹੈ ਤਾਂ ਕੀ ਹੁੰਦਾ ਹੈ। ਬੰਦੇ ਨੂੰ ਆਪਣੀ ਸ਼ਕਲ ਡਰਾਉਣੀ ਲੱਗਦੀ ਹੈ। ਹਰ ਵੇਲੇ ਕ੍ਰੋਧ, ਹਰ ਵੇਲੇ ਖਿਝ, ਹਰ ਵੇਲੇ ਨੈਗੇਟਿਵਿਟੀ। ਦੀਪ, ਜਿਸ ਬੰਦੇ ਕੋਲ ਹਮੇਸ਼ਾ ਕ੍ਰੋਧ, ਹਮੇਸ਼ਾ ਘਿਰਣਾ ਹੋਵੇਗੀ, ਉਹ ਕਤਲ ਕਰ ਸਕਦਾ ਹੈ, ਰੇਪ ਕਰ ਸਕਦਾ, ਪਰ ਪਿਆਰ ਨਹੀਂ ਕਰ ਸਕਦਾ। ਚੰਗਾ ਨਵਜੋਤ, ਬੁੱਝ ਭਲਾ, ਮੇਰੇ ਕੋਲ ਪਿਆਰ ਹੈ ਜਾਂ ਕ੍ਰੋਧ? ਇਹ ਤੂੰ ਆਪਣੇ ਆਪ ਕੋਲੋਂ ਪੁੱਛ, ਤੈਨੂੰ ਆਪੇ ਪਤਾ ਲੱਗ ਜੂ। ਮੇਰੇ ਵੱਲ ਵੇਖਦੀ ਉਹ ਸਿਰਫ਼ ਮੁਸਕਰਾਉਂਦੀ ਹੈ। ਚੰਗਾ ਨਵਜੋਤ, ਮੈਂ ਆਪਣੇ ਘਰ ਜਲਦੀ ਜਾਣਾ ਚਾਹੁੰਦੀ ਹਾਂ। ਬਾਹਰ ਮੌਸਮ ਖ਼ਰਾਬ ਹੈ, ਰੁਕ ਜਾ ਥੋੜ੍ਹੀ ਦੇਰ ਹੋਰ। ਨਹੀਂ ਨਵਜੋਤ, ਬੜੇ ਚਿਰਾਂ ਬਾਅਦ ਤਾਂ ਮੌਸਮ ਠੀਕ ਹੋਇਆ। ਮੈਂ ਕੁਝ ਪਲਾਂ ਵਿੱਚ ਆਪਣੇ ਘਰ ਪਹੁੰਚ ਜਾਂਦੀ ਹਾਂ। ਘਰ ਦੇ ਮੇਨ ਗੇਟ ਨੂੰ ਮੈਂ ਅੱਗੇ ਹਮੇਸ਼ਾ ਬਾਹਰ ਵੱਲ ਖੋਲ੍ਹਦੀ ਸੀ, ਪਰ ਅੱਜ ਪਤਾ ਨਹੀਂ ਕਿਉਂ ਮੈਂ ਗੇਟ ਨੂੰ ਅੰਦਰ ਵੱਲ ਖੋਲ੍ਹ ਦਿੱਤਾ। ਘਰ ਵਿੱਚ ਕੋਈ ਨਹੀਂ ਸੀ ਮੇਰੇ ਤੋਂ ਸਿਵਾ।
ਕਮਰੇ ਨੂੰ ਗਹੁ ਨਾਲ ਵੇਖਦੀ ਹਾਂ। ਫੈਮਿਲੀ ਫੋਟੋ 'ਤੇ ਜੰਮੀ ਧੂੜ ਨੂੰ ਸਾਫ਼ ਕਰਦੀ ਹਾਂ। ਸਭ ਦੇ ਚਿਹਰੇ ਖਿੜ ਜਾਂਦੇ ਨੇ। ਕੋਈ ਸ਼ਬਦ ਮੂੰਹੋਂ ਨਹੀਂ ਨਿਕਲਦਾ। ਭਰੀਆਂ ਅੱਖਾਂ ਛਲਕ ਜਾਂਦੀਆਂ ਨੇ। ਕਾਲੀਨ 'ਤੇ ਬੈਠ ਡੀਪ ਬਰੀਥਿੰਗ ਕਰਦੀ ਹਾਂ। ਸਾਹ ਉੱਪਰ ਖਿੱਚਦੀ ਹਾਂ। ਕੋਈ ਵਿਚਾਰ ਨਹੀਂ, ਕੋਈ ਭੈਅ ਨਹੀਂ। ਸਾਹ ਥੱਲੇ ਛੱਡਦੀ ਹਾਂ ਤਾਂ ਸਿਰਫ਼ ਵਰਤਮਾਨ ਜਿਉਂਦਾ ਹੋ ਜਾਂਦਾ ਹੈ। ਮੇਰੇ ਅੰਦਰ ਕੁਝ ਲਟ-ਲਟ ਬਲਣ ਲੱਗਦਾ ਹੈ। ਪੂਰੇ ਘਰ ਵਿੱਚ ਚਿੱਤਰਾ ਸਿੰਘ ਦੀ ਗ਼ਜ਼ਲ 'ਪਿਆਰ ਹੀ ਪਿਆਰ ਹੈ, ਹਮ ਪੇ ਭਰੋਸਾ ਕੀਜੀਏ' ਗੂੰਜਣ ਲੱਗਦੀ ਹੈ। ਮੈਂ ਬਾਹਰ ਆਉਂਦੀ ਹਾਂ। ਬੜੇ ਹੀ ਦਿਨਾਂ ਦੇ ਖ਼ਰਾਬ ਮੌਸਮ ਤੋਂ ਬਾਅਦ ਅੱਜ ਦਾ ਦਿਨ ਨਿੱਖਰਿਆ-ਨਿੱਖਰਿਆ ਲੱਗਦਾ ਹੈ। ਮੇਰੀ ਨਜ਼ਰ ਘਰ ਦੇ ਲਾਅਨ ਵੱਲ ਸਰਕਦੀ ਹੈ। ਰੰਗ-ਬਿਰੰਗੇ ਫੁੱਲ ਮੈਨੂੰ ਝੱਲਾ ਜਿਹਾ ਕਰ ਜਾਂਦੇ ਨੇ। ਮੈਨੂੰ ਲੱਗਾ ਜਿਵੇਂ ਇਹ ਫੁੱਲ ਮੇਰੇ ਲਈ ਹੀ ਝੂਮ ਰਹੇ ਹੋਣ, ਪਰ ਅੱਜ ਮੈਨੂੰ ਚਿੱਟੇ ਗੁਲਾਬ ਚੰਗੇ ਨਹੀਂ ਲੱਗਦੇ। ਮੈਨੂੰ ਲਾਲ, ਪੀਲੇ ਗੁਲਾਨਾਰੀ ਫੁੱਲ ਜ਼ਿਆਦਾ ਚੰਗੇ ਲੱਗ ਰਹੇ ਨੇ। ਦੂਰ ਫੁੱਲਾਂ ਨਾਲ ਲੱਦੀ ਲਾਜਵੰਤੀ ਮੂਧੇ ਮੂੰਹ ਡਿੱਗੀ ਦਿਖਾਈ ਦਿੰਦੀ ਹੈ। ਉਹਦੇ ਫੁੱਲ ਮੁਰਝਾ ਚੁੱਕੇ ਨੇ। ਮੈਂ ਕਾਹਲੀ ਨਾਲ ਲਾਜਵੰਤੀ ਕੋਲ ਜਾਂਦੀ ਹਾਂ। ਲੋਹੇ ਦੀ ਇੱਕ ਭਾਰੀ ਰਾਡ ਨੇ ਉਸ ਬੂਟੇ ਨੂੰ ਮਿੱਧਿਆ ਹੋਇਆ ਸੀ। ਮੈਨੂੰ ਨਿਰਭੈ ਯਾਦ ਆਉਂਦੀ ਹੈ, ਪਰ ਰਾਡ ਤੋਂ ਡਰ ਨਹੀਂ ਲੱਗਦਾ। ਮੈਂ ਇੱਕ ਝਟਕੇ ਨਾਲ ਰਾਡ ਨੂੰ ਘਰ ਤੋਂ ਬਾਹਰ ਵਗਾਹ ਮਾਰਦੀ ਹਾਂ। ਕੁਝ ਚਿਰ ਬਾਅਦ ਮੈਂ ਲਾਜਵੰਤੀ ਨੂੰ ਵੇਖਦੀ ਹਾਂ। ਉਹ ਹੁਣ ਪੂਰੀ ਤਰ੍ਹਾਂ ਖਿੜ ਚੁੱਕੀ ਹੈ। ਖਿੜੀ ਲਾਜਵੰਤੀ ਨੂੰ ਵੇਖ ਕੇ ਮੈਂ ਆਪ ਵੀ ਖਿੜ ਜਾਂਦੀ ਹਾਂ। ਹੁਣ ਮੇਰੇ ਘਰ ਫੁੱਲ ਹੀ ਫੁੱਲ ਹਨ, ਕੋਈ ਰਾਡ ਨਹੀਂ।